ਹਾਂਜੀ ਮੇਅਰ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਮਤਾ ਲੈ ਕੇ ਆਏ ਸੀਗੇ, ਕੀ ਬਣਿਆ ਉਸ ਮਤੇ ਦਾ?
ਅੱਜ ਬੇਭਰੋਸਗੀ ਦਾ ਮਤਾ ਲੈ ਕੇ ਆਂਦਾ ਗਿਆ ਸੀਗਾ ਅਸ਼ੋਕ ਪ੍ਰਧਾਨ ਜੀ ਦੇ ਖਿਲਾਫ ਪੂਰੇ ਹਾਊਸ ਵੱਲੋਂ, ਤੇ ਹਾਊਸ ਦੇ ਵਿੱਚ VOTING ਤੋਂ ਬਾਅਦ ਤੀਹ ਦਸ ਦੀ ਮੈਜੋਰਟੀ ਦੇ ਨਾਲ ਉਹਨਾਂ ਨੂੰ ਉਹਨਾਂ ਦੇ ਸੀਨੀਅਰ ਡਿਪਟੀ ਮੇਅਰ ਦੇ ਪਦ ਤੋਂ ਉਤਾਰਿਆ ਗਿਆ ਤੇ ਹਾਊਸ ਪੂਰੇ ਕੋਰਮ ਹਾਊਸ ਦਾ ਪੂਰਾ ਫੁੱਲ ਸੀਗਾ ਤੇ ਹੁਣ ਉਹ ਸੀਨੀਅਰ ਡਿਪਟੀ ਮੇਅਰ ਦੇ ਪਦ ਤੋਂ ਉਤਾਰ ਦਿੱਤੇ ਗਏ।
ਕਿੰਨੇ ਬਾਈ ਕਿੰਨੇ ਦਾ ਚੱਲਿਆ ਜੀ? ਇੱਕ ਪਾਸੇ ਤੀਹ ਦਸ ਸੀ।
ਇੱਕ ਪਾਸੇ ਤੀਹ ਸੀਗੇ ਉਤਾਰਨ ਦੇ ਹੱਕ 'ਚ ਤੇ ਦਸ ਸੀਗੇ ਰੱਖਣ ਦੇ ਹੱਕ 'ਚ।
ਇਹ ਕਾਫੀ ਦੇਰ ਤੋਂ ਚੱਲ ਰਿਹਾ ਸੀ ਇਸ ਗੱਲ ਨੂੰ ਲੈ ਕੇ, ਮੈਨੂੰ ਲੱਗਦਾ ਕਿ ਸੀਨੀਅਰ ਡਿਪਟੀ ਮੇਅਰ ਦੇ ਖਿਲਾਫ ਮਤਾ ਆਇਆ ਹੋਇਆ।
ਜੀ, ਮੋਸਟਲੀ ਕਾਫੀ ਸਾਰੇ ਹਾਊਸ ਦੇ ਮੈਂਬਰਾਂ ਦੇ ਦਿਲਾਂ ਵਿੱਚ ਰੋਸ ਸੀਗਾ ਸੀਨੀਅਰ ਡਿਪਟੀ ਮੇਅਰ ਜੀ ਨੂੰ ਲੈ ਕੇ, ਤੇ ਉਸ ਦੇ ਤਹਿਤ ਅੱਜ ਉਹ ਬੇਭਰੋਸਗੀ ਦਾ ਮਤਾ ਲੈ ਕੇ ਆਂਦਾ ਗਿਆ ਸੀਗਾ ਤੇ ਪੂਰਨ ਬਹੁਮਤ ਦੇ ਨਾਲ ਅਪਰੋਕਸੀਮੇਟਲੀ ਪਚੱਤਰ ਪਰਸੈਂਟ ਦੀ ਮੈਜੋਰਟੀ ਦੇ ਨਾਲ ਉਹਨਾਂ ਨੂੰ ਉਹਨਾਂ ਦੇ ਪਦ ਤੋਂ ਉਤਾਰਿਆ ਗਿਆ।
ਹੁਣ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਦੋਂ ਤੱਕ ਜਿਹੜਾ ਚੋਣ ਹੋ ਸਕਦੀ ਹੈ ਦੁਬਾਰੇ ਇਹਨਾਂ ਦੀ?
ਜੀ, ਇਹ ਸਰਕਾਰ ਦੀ ਗਾਈਡਲਾਈਨਸ ਦੇ ਨਾਲ ਹੋਣ ਵਾਲੀ ਚੋਣਾਂ ਹੈਗੀਆਂ। ਜਦੋਂ ਉੱਤੋਂ ਨੋਟੀਫਿਕੇਸ਼ਨ ਆ ਜਾਊਗੀ ਤੇ ਦੋਨੋਂ ਪੋਸਟਸ ਵਾਸਤੇ ਚੋਣਾਂ ਹੋ ਜਾਣਗੀਆਂ, ਦੋਨੋਂ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਵਾਸਤੇ।
ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਜਿਹੜਾ ਤੁਹਾਨੂੰ ਸੀਨੀਅਰ ਡਿਪਟੀ ਮੇਅਰ ਦੀ ਪੋਸਟ ਤੋਂ ਉਤਾਰਤਾ ਇਹਨਾਂ ਨੇ, ਮਤਾ ਆਇਆ ਸੀ ਤੁਹਾਡੇ ਖਿਲਾਫ, ਕੀ ਕਾਰਨ ਹੋ ਗਿਆ? ਤੁਹਾਡੇ ਆਪਦੇ ਕੋਲੇ ਇੰਨੇ ਐਮਸੀ ਸੀਗੇ ਤੇ ਜਿਹੜਾ ਤੁਹਾਨੂੰ ਉਤਾਰਨ?
ਉਹ ਤੁਹਾਨੂੰ ਮੀਡੀਆ ਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ ਵੀ ਐਮਸੀ ਕਿਉਂ ਥਿਰਕੇ ਹੈ, ਕਿਉਂ ਹਿੱਲੇ ਹੈ, ਉਹ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ। ਪਰ ਜਿਹੜੇ ਕਾਂਗਰਸੀ ਕੌਂਸਲਰਾਂ ਨੇ ਗੱਦਾਰੀ ਕੀਤੀ ਹੈ, ਉਹ ਅਸੀਂ ਪ੍ਰਧਾਨ ਜੀ ਤੋਂ ਮੰਗ ਕਰਾਂਗੇ ਉਹਨਾਂ ਦੇ ਖਿਲਾਫ ਅਨੁਸ਼ਾਸਨ ਦੇ ਵਿੱਚ ਕਾਰਵਾਈ ਕੀਤੀ ਜਾਵੇ ਔਰ ਪਾਰਟੀ ਦੇ ਵਿੱਚੋਂ ਇਹਨਾਂ ਨੂੰ ਕੱਢਿਆ ਜਾਵੇ, ਤਾਂ ਕਿ ਗਾਹਾਂ ਤੋਂ ਇਹ ਕਿਸੇ ਵੀ ਇਲੈਕਸ਼ਨ ਲੜਨ ਤਾਂ ਲੋਕਾਂ ਨੂੰ ਇਹਨਾਂ ਦੇ ਬਾਰੇ ਚਾਨਣ ਹੋ ਜੇ ਵੀ ਇਹ ਬੰਦੇ ਕਿੰਨੇ ਕਿਸੇ ਵੀ ਪਾਰਟੀ ਨਾਲ ਖੜਨ ਦੇ ਕਾਬਿਲ ਨਹੀਂ ਨੇ।
ਪ੍ਰਧਾਨ ਜੀ, ਇਹ ਤਾਂ ਪਹਿਲਾਂ ਵੀ ਐਕਸ਼ਨ ਜਿਹੜਾ ਤੁਸੀਂ ਲਿਆ ਸੀਗਾ ਕਿ ਅਮ, ਆਪਣਾ ਇਹਨਾਂ ਦੇ ਖਿਲਾਫ ਜਿਹੜਾ ਮਤਾ ਆਇਆ ਸੀਗਾ ਜਾਂ ਇਹਨਾਂ ਦੇ ਇਹਨਾਂ ਨੂੰ ਬਾਹਰ ਕੱਢਿਆ ਸੀਗਾ, ਲੇਕਿਨ ਫਿਰ ਕੁਝ ਹੋਇਆ ਤਾਂ ਹੈ ਨਹੀਂਗਾ, ਕਿਉਂਕਿ ਜਦੋਂ ਸ- ਡਿਪਟੀ ਮੇਅਰ ਦੀ।
ਨਹੀਂ, ਉਹ ਜਵਾਬ ਦਿੱਤਾ ਸੀ ਉਹਨਾਂ ਨੇ। ਬਾਕੀ ਪ੍ਰਧਾਨ ਜੀ ਤੋਂ ਪੁੱਛੋ ਜਵਾਬ, ਇਸ ਪਾ- ਪਾਰਟੀ ਬਾਰੇ ਤਾਂ ਪ੍ਰਧਾਨ ਜੀ ਦੱਸਣਗੇ ਤੁਹਾਨੂੰ।
ਇੰਨੀ ਦਗਾਬਾਜ਼ੀ ਅੱਜ ਤੱਕ ਕਦੀ ਪਰਸਨਲ ਲਾਈਫ 'ਚ ਵੀ ਨਹੀਂ ਦੇਖੀ ਔਰ ਇਹਨਾਂ ਤੇ ਖਿਲਾਫ ਐਕਸ਼ਨ ਜ਼ਰੂਰ ਲਿੱਤਾ ਜਾਣਾ ਚਾਹੀਦਾ ਹੈ। ਕੋਈ ਲਏ ਨਾ ਲਗੇ, ਮੈਂ ਤੇ ਮੇਰਾ ਹਸਬੈਂਡ ਅਸੀਂ ਸਭ ਤੋਂ ਅੱਗੇ ਪਹਿਲਾਂ ਲਗਾ ਲਗਾ- ਅੱਗੇ ਲਗਾਂਗੇ ਔਰ ਹਾਈ ਕਮਾਂਡ ਤੱਕ ਜਾਵਾਂਗੇ, ਰਾਹੁਲ ਜੀ ਤੱਕ ਜਾਵਾਂਗੇ ਵੀ ਜੇ ਇਹਨਾਂ ਦੇ ਖਿਲਾਫ ਐਕਸ਼ਨ ਲਿੱਤਾ ਜਾਵੇ।
ਰਾਜਨ ਜੀ, ਇਹ ਚੀਜ਼ਾਂ ਜਿਹੜੀਆਂ ਪਹਿਲਾਂ ਵੀ ਤੁਹਾਡੇ ਸਾਹਮਣੇ ਆਈਆਂ, ਕਿਉਂਕਿ ਤਰਤਾਲੀ ਐਮਸੀ ਹੋਣ ਦੇ ਬਾਵਜੂਦ ਵੀ ਤੁਹਾਡੇ ਕੋਲੋਂ ਮੇਅਰ ਦੀ ਪੋਸਟ ਵੀ ਗਈ, ਸੀਨੀਅਰ ਡਿਪਟੀ ਮੇਅਰ ਦੀ ਵੀ ਗਈ, ਡਿਪਟੀ ਮੇਅਰ ਦੀ ਵੀ ਗਈ, ਕੀ ਕਾਰਨ ਤੁਹਾਡੇ ਜਿਹੜੇ ਐਮਸੀ ਨੇ ਕਿਉਂ ਤੁਹਾਡੇ ਤੋਂ ਨਾਰਾਜ਼ ਹੋ ਗਏ ਜਾਂ ਕਿਉਂ ਦੂਜੇ ਪਾਸੇ ਚਲੇ ਗਏ?
ਇਹਦਾ ਇਤਿਹਾਸ ਲੰਬਾ ਹੈ ਤੇ ਪ੍ਰੈਸ ਵਾਲੇ ਵੀਰਾਂ ਨੂੰ ਵੀ ਸਾਰੀ ਗੱਲ ਦਾ ਪਤਾ ਹੈ। ਤਰਤਾਲੀ ਤੋਂ ਗੱਲ ਚੱਲੀ ਸੀ, ਹਾਲਾਤ ਬਦਲੇ ਜਦੋਂ ਮੌਕੇ ਦੇ ਸ਼ਾਸਕ ਉਦੋਂ ਛੱਡ ਕੇ ਚਲੇ ਗਏ ਤਾਂ ਕੁਝ ਉਹਨਾਂ ਨੇ ਆਪਦੇ ਚਹੇਤਿਆਂ ਨੂੰ ਜੇ ਇੱਧਰ ਉੱਧਰੋਂ ਕਿਸੇ ਨੂੰ ਬਣਾਇਆ ਸੀ, ਕੁਝ ਉਹਨਾਂ ਨਾਲ ਚਲੇ ਗਏ ਸੀ। ਫਿਰ ਜਦੋਂ ਮੇਅਰ ਨੂੰ ਲਾਹਿਆ ਨਗਰ ਨਿਗਮ ਤੋਂ, ਮੇਅਰ ਲਹਿ ਗਏ। ਮੇਅਰ ਲਾਹੁਣ ਤੋਂ ਬਾਅਦ ਚ ਜਦੋਂ ਇਹ ਕਾਰਵਾਈ ਚੱਲਦੀ ਗਈ, ਚੱਲਦੀ ਗਈ, ਚੱਲਦੀ ਗਈ, ਹਾਲਾਤ ਬਦਲਦੇ ਗਏ ਤਾਂ ਪੋਜੀਸ਼ਨ ਇਹ ਆ ਗਈ ਵੀ ਪਿਛਲੇ ਦੌਰਾਨ ਜਿਹੜੇ ਕਾਉਂਸਲਰਸ ਨੇ ਉਲਟ ਵੋਟ ਮੇਅਰ ਦੀ ਇਲੈਕਸ਼ਨ 'ਚ ਪਾਈ ਸੀ ਕਾਂਗਰਸ ਦੇ, ਉਹਨਾਂ ਨੂੰ ਨੋਟਿਸ ਦਿੱਤੇ ਸੀ ਹਾਈ ਕਮਾਂਡ ਨੇ, ਡਿਸਪਲਿਨਰੀ ਕਮੇਟੀ ਨੇ। ਉਹਨਾਂ ਸਾਰੇ ਕਾਉਂਸਲਰਸ 'ਚ ਜਿਹੜੇ ਸਤਾਰਾਂ ਨੂੰ ਦਿੱਤੀ ਸੀ, ਤਾਂ ਚੌਦਾਂ ਨੇ ਲਿਖਤੀ ਤੌਰ ਤੇ ਜਵਾਬ ਦਿੱਤਾ ਸੀ ਵੀ ਅਸੀਂ ਜੱਦੀ ਕਾਂਗਰਸੀ ਹਾਂ, ਅਸੀਂ ਕਾਂਗਰਸ ਨਾਲ ਸੀਗੇ, ਪਰ ਸਾਡੇ ਹਾਲਾਤਾਂ ਕਰਕੇ ਜਾਂ ਕਿਸੇ ਕਾਰਨਾਂ ਕਰਕੇ ਅਸੀਂ ਵੋਟ ਦੂਜੇ ਪਾਸੇ ਪਾਤੀ, ਸਾਨੂੰ ਇਸ ਬਾਰੇ ਛੱਡ ਕਰਿਆ ਜਾਵੇ ਤੇ ਅਸੀਂ ਅਗਲੀ ਵਾਰ ਫੇਰ ਕਾਂਗਰਸੀ ਹਾਂ। ਜਦੋਂ ਉਹਨਾਂ ਨੇ ਇੰਨੀ ਗੱਲ ਕਹੀ, ਇਨ ਦੀ ਮੀਨ ਟਾਈਮ ਇਹ ਮਹੀਨੇ ਦੇ ਵਿੱਚ ਹੀ ਇਹ ਮਤਾ ਆ ਗਿਆ। ਮਹੀਨਾ ਡੇਢ ਮਹੀਨਾ ਹੋਇਆ ਸੀ ਜਦੋਂ ਉਹਨਾਂ ਨੇ ਗੱਲ ਕੀਤੀ, ਤਾਂ ਜਿਹੜੇ ਬੰਦਿਆਂ ਨੇ ਜਵਾਬ ਨਹੀਂ ਦਿੱਤਾ ਸੀ, ਉਹ ਤਿੰਨ ਜਾਣੇ ਸੀ, ਉਹਨਾਂ ਨੂੰ ਪਾਰਟੀ ਚੋਂ ਕੱਢ ਵੀ ਦਿੱਤਾ ਸੀ। ਉਸ ਤੋਂ ਇਲਾਵਾ ਇਹ ਤੋਂ ਦੌਰਾਨ ਦੋ ਸਾਥੀ ਹੋਰ ਜੋ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਤੇ ਅਹੁਦੇਦਾਰ ਹੈ, ਉਹਨਾਂ ਨੂੰ ਵੀ ਅਸੀਂ ਸਸਪੈਂਡ ਕੀਤਾ। ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਕੀ ਕਾਰਨ ਬਣਿਆ, ਕਾਰਨ ਕੁਝ ਨਹੀਂ, ਇਹ ਸਾਰਾ ਜਿਹੜਾ ਰਾਮ ਰੌਲਾ ਕੱਲਾ ਕੱਲਾ ਬਠਿੰਡੇ ਸ਼ਹਿਰ ਦਾ ਜਨ ਜਨ ਤੇ ਕਣ ਕਣ ਜਾਣਦਾ ਵੀ ਹੋਇਆ ਕੀ ਹੈ। ਅਗਰ ਆਮ ਆਦਮੀ ਪਾਰਟੀ ਐਡੀ ਹੀ ਤਗੜੀ ਹੈ ਤਾਂ ਫਿਰ ਦਿੱਲੀ ਬਾਈਕਾਟ ਕਿਉਂ ਕੀਤਾ? ਜੇ ਇਹਨਾਂ ਕੋਲ ਇੰਨਾ ਹੀ ਸਮਾਨ ਹੈ, ਇੰਨੀ ਤੋੜ ਭੰਨ ਦੀ ਜੁਗਤ ਹੈ, ਇਹਨਾਂ ਸਾਰਿਆਂ ਨੂੰ ਦਿੱਲੀ ਬਾਈ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੋ ਰਹੀ ਹੈ, ਨਗਰ ਨਿਗਮਾਂ ਦੀ ਇਲੈਕਸ਼ਨ ਹੋ ਰਹੀ ਹੈ, ਉੱਥੇ ਬਾਈਕਾਟ ਹੀ ਕਰਕੇ। ਇਸ ਕਰਕੇ ਇਹਦੇ ਪਿੱਛੇ ਬਹੁਤ ਕੁਝ ਹੈ, ਕਿਉਂਕਿ ਮੈਂ ਮੀਡੀਆ ਦੇ ਵਿੱਚ
ਨਹੀਂ, ਹੁਣ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਲਾਸਟ ਤੇ ਕਿ ਜਿਹੜੇ ਲੋਕਾਂ ਨੇ, ਐਮਸੀਆਂ ਨੇ ਤੁਹਾਨੂੰ ਵੋਟ ਨਹੀਂ ਪਾਈ ਗਈ, ਕੀ ਹੁਣ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਵੇਗਾ?
ਦੇਖੋ, ਇਹਦੇ ਬਾਰੇ ਜਿਹੜਾ ਕੱਢਣ ਦਾ ਸਵਾਲ ਹੈ, ਸਾਰੇ ਕੌਂਸਲਰਾਂ ਨੇ ਮੰਗ ਕੀਤੀ ਹੈ, ਲੀਡਰਸ਼ਿਪ ਨੇ ਮੰਗ ਕੀਤੀ ਹੈ। ਕਾਂਗਰਸ ਪਾਰਟੀ ਮੇਰੇ ਘਰ ਦੀ ਨਹੀਂ ਹੈ। ਜੋ ਕਾਂਗਰਸ ਪਾਰਟੀ ਦੇ ਸਾਰੇ ਸਾਥੀ ਕੌਂਸਲਰ ਲੀਡਰਸ਼ਿਪ ਕਹੂਗੀ, ਇਹ ਕੱਲੀ ਕੱਲੀ ਰਿਪੋਰਟ ਲਿਖਤੀ ਤੌਰ ਤੇ ਹਰ ਬੰਦੇ ਦਾ ਰੋਲ ਬਣਾ ਕੇ ਅੱਜ ਅੱਜ ਸ਼ਾਮ ਤੱਕ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਸਬਮਿਟ ਕਰ ਦੂੰਗਾ, ਚਾਹੇ ਉਹਦੇ ਵਿੱਚ ਕੋਈ ਵੱਡਾ ਲੀਡਰ ਹੈ, ਚਾਹੇ ਕੋਈ ਛੋਟਾ ਲੀਡਰ ਹੈ, ਚਾਹੇ ਕੋਈ ਕੌਂਸਲਰ ਹੈ, ਜਿਹਨੇ ਪਾਰਟੀ ਨੂੰ ਧੋਖਾ ਦਿੱਤਾ ਹੈ। ਮੈਂ ਇਹੀ ਰਿਕਮੈਂਡੇਸ਼ਨ ਕਰਨੀ ਆ ਵੀ ਇਹਦੀ ਪਾਰਟੀ ਨੂੰ ਲੋੜ ਨਹੀਂ, ਕਿਉਂਕਿ ਇਹ ਦੂਜੀ ਵਾਰ ਧੋਖਾ ਦੇ ਗਏ। ਔਰ ਬਹੁਤ ਸਾਰੇ ਜਿਹੜੇ ਨਾਲ ਦੇ ਸਾਡੇ ਸਾਥੀ ਹੈ, ਬਹੁਤ ਸਾਰੇ ਉਹਨਾਂ ਨੇ ਵੀ ਆਪਦਾ ਰੋਲ ਦੋ ਪਾਸੇ ਚਾਰ ਚੁਫੇਰੇ ਜੇ ਕੀਤਾ। ਉਹ ਰਿਪੋਰਟ ਵੀ ਮੈਂ ਲਿਖਤੀ ਤੌਰ ਤੇ ਪਾਰਟੀ ਨੂੰ ਭੇਜੂੰਗਾ ਜ਼ਰੂਰ। ਉਹਨਾਂ ਦੇ ਪਾਰਟੀ ਨੇ ਕਾਰਵਾਈ ਕਰਨੀ ਹੈ, ਬਘੇਲ ਸਾਹਿਬ ਨੇ ਕਾਰਵਾਈ ਕਰਨੀ ਹੈ, ਕਿਉਂਕਿ ਰਾਹੁਲ ਗਾਂਧੀ ਜੀ ਇੱਕੋ ਹੀ ਗੱਲ ਕਹਿੰਦੇ ਆ ਕਿ ਜਿਹੜੇ ਬੰਦੇ ਧੋਖੇਬਾਜ਼ ਹੈ ਉਹ ਆਪੇ ਛੱਡ ਕੇ ਚਲੇ ਜਾਣ, ਤੇ ਨਹੀਂ ਕਾਰਵਾਈ ਹੋਣੀ ਤੈਅ ਹੈ, ਕਿਉਂਕਿ ਪਾਰਟੀ ਉੱਤੋਂ ਹਾਈ ਕਮਾਂਡ ਤੋਂ ਚੱਲਦੀ ਹੈ, ਰਾਜਨ ਗਰਗ ਤੋਂ।